ਜਾਵੋ ਨੀ ਕੋਈ ਮੋੜ ਲਿਆਵੋ, ਮੇਰੇ ਨਾਲ ਗਿਆ ਅੱਜ ਲੜ ਕੇ। ਅੱਲਾ ਕਰੇ ਜੇ ਆ ਜਾਵੇ ਸੋਹਣਾ, ਦੇਵਾਂ ਜਾਨ ਕਦਮਾਂ ਵਿੱਚ ਧਰ ਕੇ। ਕੌਣ ਕਿਹਦੇ ਨਾਲ ਲੜ ਕੇ ਗਿਆ, ਕੌਣ ਉਹਨੂੰ ਵਾਜਾਂ ਮਾਰ ਰਿਹਾ, ਅੱਜ ਆਪਾਂ ਉਹਦੀ ਗੱਲ ਕਰਾਂਗੇ। ਇਹ ਗੱਲ ਛੱਲੇ ਦੀ ਹੋ ਰਹੀ ਹੈ। ਛੱਲੇ ਦੇ ਨਾਂ ਤੇ ਪੰਜਾਬੀ ਦੇ ਬਹੁਤ ਮਕਬੂਲ ਸਿੰਗਰਾਂ ਨੇ ਗਾਇਆ। ਬਹੁਤ ਦਰਦਨਾਕ ਗੀਤ ਹੈ ਇਹ, ਬਹੁਤ ਦਰਦਨਾਕ ਇਹਦੀ ਰਚਨਾ ਹੈ, ਪਰ ਜਿਹੜੀ ਇਹਦੀ ਪਿੱਠ ਭੂਮੀ ਹੈ ਉਹ ਬਹੁਤ ਹੀ ਦਰਦਨਾਕ ਹੈ। ਛੱਲਾ ਇੱਕ ਬਾਰਾਂ ਤੇਰਾਂ ਸਾਲ ਦਾ ਬੱਚਾ ਸੀ ਜਿਹੜਾ ਘਰ ਦੇ ਵਿੱਚ ਆਪਣੇ ਅੱਬਾ ਦੇ ਨਾਲ ਰਹਿੰਦਾ ਸੀ। ਦੋਨੋਂ ਪਿਓ ਪੁੱਤਰ ਸੀਗੇ। ਛੱਲਾ ਬਹੁਤ ਛੋਟਾ ਸੀ ਜਦੋਂ ਉਹਦੀ ਮਾਂ ਗੁਜ਼ਰ ਗਈ। ਉਹਦਾ ਅੱਬਾ ਕਿਸ਼ਤੀ ਚਲਾਉਂਦਾ ਸੀ। ਨਦੀ ਕਿਨਾਰੇ ਇੱਕ ਪਾਸਿਓਂ ਮੁਸਾਫਰਾਂ ਨੂੰ ਦੂਜੇ ਪਾਸੇ ਛੱਡ ਆਉਂਦਾ, ਉੱਧਰੋਂ ਇੱਧਰ ਲਿਆਉਂਦਾ, ਪੈਸਾ ਦੋ ਪੈਸੇ ਕਿਰਾਇਆ ਲੈਂਦਾ ਤੇ ਆਪ ਦੀ ਉਪਜੀਵਕਾ ਕਮਾਉਂਦਾ, ਆਪਣਾ ਵਕਤ ਪੂਰਾ ਕਰਦਾ। ਦੋਨੇ ਪਿਓ ਪੁੱਤ ਸਾਰਾ ਦਿਨ ਇਕੱਠੇ ਰਹਿੰਦੇ। ਛੱਲੇ ਨੂੰ ਉਹਦਾ ਅੱਬਾ ਹਰ ਵਕਤ ਅੱਖਾਂ ਦੇ ਸਾਹਮਣੇ ਰੱਖਦਾ, ਨਾਲ ਰੱਖਦਾ, ਕਿਉਂਕਿ ਉਹ ਉਹਦੀਆਂ ਅੱਖਾਂ ਦਾ ਤਾਰਾ ਸੀ। ਪੁੱਤਰ ਤਾਂ ਹਰ ਇੱਕ ਲਈ ਅੱਖਾਂ ਦਾ ਤਾਰਾ ਹੁੰਦੇ ਆ, ਪਰ ਉਹਦੇ ਤਾਂ ਹੋਰ ਕੋਈ ਹੈ ਹੀ ਨਹੀਂ ਸੀ। ਇਸ ਕਰਕੇ ਅੱਖਾਂ ਤੋਂ ਇੱਕ ਪਲ ਵੀ ਓਹਲੇ ਨਹੀਂ ਸੀ ਕਰਦਾ। ਔਰ ਜਦੋਂ ਗੇੜਾ ਲਾਉਣ ਜਾਂਦਾ ਉਹ ਨਾਲ ਬੈਠਾ ਹੁੰਦਾ, ਗੇੜਾ ਲਾ ਕੇ ਵਾਪਸ ਇੱਧਰ ਨੂੰ ਆਉਂਦਾ ਤਾਂ ਵੀ ਨਾਲ ਬੈਠਾ ਹੁੰਦਾ। ਹੌਲੀ ਹੌਲੀ ਨਾਲ ਤੁਰਦਿਆਂ ਤੁਰਦਿਆਂ ਉਹ ਖੁਦ ਵੀ ਕਿਸ਼ਤੀ ਚਲਾਉਣੀ ਸਿੱਖ ਗਿਆ। ਕਈ ਵਾਰੀ ਇਵੇਂ ਵੀ ਹੁੰਦਾ ਕਿ ਕੋਈ ਇੱਕ ਦੋ ਮੁਸਾਫਰ ਹੁੰਦੇ ਤਾਂ ਛੱਲਾ ਆਪ ਹੀ ਕਿਸ਼ਤੀ ਲੈ ਜਾਂਦਾ ਸੀ ਤੇ ਦੂਜੇ ਪਾਸੇ ਛੱਡ ਆਉਂਦਾ ਸੀ, ਜਾਣੀ ਬਾਪ ਦੇ ਕੰਮ ਦੇ ਵਿੱਚ ਹੱਥ ਵਟਾਉਂਦਾ ਸੀ। ਇੱਕ ਦਿਨ ਕੀ ਹੁੰਦਾ ਹੈ, ਸ਼ਾਮ ਦਾ ਵੇਲਾ ਹੈ, ਉਹਨਾਂ ਨੇ ਆਪਣੀ ਕਿਸ਼ਤੀ ਖੋਲ੍ਹ ਲਈ ਹੈ, ਜਾਣੀ ਕਿ ਬੰਦ ਕਰ ਦਿੱਤਾ ਕੰਮ, ਇੱਕ ਪਾਸੇ ਬੰਨ੍ਹਣੀ ਹੈ ਉਹਨਾਂ ਨੇ ਕਿਸ਼ਤੀ ਤੇ ਘਰ ਨੂੰ ਜਾਣਾ ਹੈ। ਆਖਰੀ ਨਿਗਾਹ ਮਾਰਦੇ ਆ ਉਹ, ਕੋਈ ਉਹਨਾਂ ਨੂੰ ਬੰਦਾ ਇੱਧਰ ਉੱਧਰ ਮੁਸਾਫਰ ਨਹੀਂ ਦਿਸਦਾ, ਤਾਂ ਉਹ ਤਿਆਰ ਹੋ ਜਾਂਦੇ ਆ ਘਰ ਨੂੰ ਜਾਣ ਲਈ। ਉੱਧਰ ਛੁਪਦੇ ਵੱਲ ਬੜੀ ਹੀ ਕਾਲੀ ਹਨੇਰੀ ਚੜ੍ਹੀ ਆ ਰਹੀ ਹੈ। ਇਹ ਕੁਝ ਕਰ ਹੀ ਰਹੇ ਹੈ ਉਹ ਕਿ ਦੋ ਤਿੰਨ ਮੁਸਾਫਰ ਕਾਹਲੀ ਦੇ ਵਿੱਚ ਆਉਂਦੇ ਹੈ। ਉਹ ਕਹਿੰਦੇ ਹੈ ਕਿ ਉਹ ਬੜਾ ਭੱਜ ਕੇ ਪਹੁੰਚੇ ਹੈ, ਬੜਾ ਲੇਟ ਹੋ ਗਏ, ਉਹਨਾਂ ਨੇ ਬਹੁਤ ਜ਼ਰੂਰੀ ਜਾਣਾ ਹੈ, ਉਹਨਾਂ ਨੂੰ ਪਾਰ ਛੱਡ ਆਵੋ।
ਛੱਲੇ ਦਾ ਅੱਬਾ ਕਹਿੰਦਾ ਹੈ ਕਿ ਬਹੁਤ ਲੇਟ ਹੋ ਗਿਆ, ਹਨੇਰਾ ਹੋ ਚੱਲਿਆ, ਸਾਹਮਣਿਓਂ ਹਨੇਰੀ ਵੀ ਚੜ੍ਹੀ ਆ ਰਹੀ ਹੈ। ਤਾਂ ਉਦੋਂ ਹੀ ਛੱਲਾ ਬੋਲਦਾ ਕਿ ਅੱਬਾ, ਇਹਨਾਂ ਨੂੰ ਪਾਰ ਮੈਂ ਛੱਡ ਆਉਣਾ, ਤੂੰ ਉਦੋਂ ਨੂੰ ਆਪਣਾ ਸਮਾਨ ਇਕੱਠਾ ਕਰ। ਉਹ ਰੋਕਦਾ ਕਿ ਨਹੀਂ, ਤੂੰ ਨਹੀਂ ਜਾਣਾ, ਦੇਖ ਨਾ ਹਨੇਰਾ ਹੋ ਚੱਲਿਆ, ਮੌਸਮ ਬੜਾ ਖਰਾਬ ਹੈ। ਪਰ ਛੱਲਾ ਕਹਿੰਦਾ, ਨਹੀਂ ਅੱਬਾ, ਮੈਂ ਛੱਡ ਆਉਣਾ, ਮੈਨੂੰ ਦੇਖਦਾ ਹੀ ਹੈ ਤੂੰ ਰੋਜ਼ ਮੈਂ ਗੇੜੇ ਲਾਉਣਾ। ਬਾਪੂ ਫਿਰ ਰੋਕਦਾ। ਥੋੜ੍ਹੀ ਬਹੁਤੀ ਉਹਨਾਂ ਦੇ ਵਿੱਚ ਬਹਿਸਬਾਜ਼ੀ ਹੁੰਦੀ ਹੈ ਤੇ ਬੱਚਿਆਂ ਦੀ ਤਰ੍ਹਾਂ ਛੱਲਾ ਜ਼ਿੱਦ ਕਰਕੇ ਕਿਸ਼ਤੀ ਖੋਲ੍ਹਦਾ। ਉਹਦੇ ਰੋਕਦਿਆਂ ਰੋਕਦਿਆਂ, ਉਹਦੇ ਲੜਦਿਆਂ ਲੜਦਿਆਂ, ਅੱਬਾ ਦੇ ਲੜਦਿਆਂ ਲੜਦਿਆਂ, ਝਿੜਕਦਿਆਂ ਕਰਦਿਆਂ ਮੁਸਾਫਰਾਂ ਨੂੰ ਬਿਠਾ ਕੇ ਕਿਸ਼ਤੀ ਦੂਜੇ ਪਾਸੇ ਨੂੰ ਤੋਰ ਲੈਂਦਾ। ਦੂਜੇ ਪਾਸੇ ਕਿਸ਼ਤੀ ਦੇ ਵਿੱਚੋਂ ਸਵਾਰੀਆਂ ਲਾਹ ਕੇ ਵਾਪਸ ਮੁੜ ਰਿਹਾ ਹੈ ਕਿ ਉਦੋਂ ਨੂੰ ਕਾਲੀ ਬੋਲੀ ਹਨੇਰੀ ਚੜ੍ਹੀ ਜਿਹੜੀ ਆ ਰਹੀ ਸੀ, ਉਹ ਉੱਪਰ ਆ ਪਹੁੰਚਦੀ ਹੈ ਔਰ ਐਸੀਆਂ ਘੁੰਮਣ ਘੇਰੀਆਂ ਪੈਦਾ ਹੁੰਦੀਆਂ ਕਿ ਉਹ ਕਿਸ਼ਤੀ ਨੂੰ ਵਿੱਚ ਡੁਬੋ ਦਿੰਦਾ ਹੈ। ਜਿਹੜਾ ਇਹ ਹਨੇਰ ਚੜ੍ਹਿਆ ਹੋਇਆ ਸੀ, ਛੱਲੇ ਨੂੰ ਤੇ ਕਿਸ਼ਤੀ ਨੂੰ ਪਾਣੀ ਦੇ ਡੂੰਘੇ ਸਾਗਰਾਂ ਦੇ ਵਿੱਚ ਡੋਬ ਦਿੰਦਾ ਹੈ। ਉਧਰ ਅੱਬਾ ਉਡੀਕ ਰਿਹਾ, ਛੱਲਾ ਮੁੜਦਾ ਨਹੀਂ। ਬੜੀਆਂ ਆਵਾਜ਼ਾਂ ਮਾਰਦਾ ਉਹ, ਬੜੇ ਦੂਰ ਤੱਕ ਭੱਜਦਾ ਕਰਦਾ, ਇੱਧਰ ਉੱਧਰ ਕਰਦਾ, ਜੋ ਵੀ ਕਰ ਸਕਦਾ ਸੀ ਉਹ ਕਰਦਾ। ਆਖਰ ਉਹ ਸਮਝ ਜਾਂਦਾ ਹੈ ਕਿ ਕਿਸ਼ਤੀ ਡੁੱਬ ਚੁੱਕੀ ਹੈ ਤੇ ਮੇਰਾ ਛੱਲਾ, ਮੇਰਾ ਪਿਆਰਾ ਛੱਲਾ ਇਸ ਜਹਾਨ ਤੋਂ ਜਾ ਚੁੱਕਿਆ ਹੈ। ਰੋਂਦਾ, ਧਾਹਾਂ ਮਾਰਦਾ, ਪਰ ਹੁਣ ਕੀ ਬਣਨਾ ਸੀ। ਫਿਰ ਕੀ ਹੁੰਦਾ ਹੈ ਕਿ ਉਹ ਬਹੁਤ ਡੂੰਘੇ ਦਰਦ ਦੇ ਵਿੱਚ ਚਲਿਆ ਜਾਂਦਾ ਹੈ। ਉਸ ਤੋਂ ਬਾਅਦ ਦਿਨ ਗੁਜ਼ਰਦੇ ਹੈ, ਪਰ ਦਿਨੋਂ ਦਿਨ ਉਹਦੀ ਹਾਲਤ ਖਰਾਬ ਹੁੰਦੀ ਜਾਂਦੀ ਹੈ। ਛੱਲੇ ਦਾ ਅੱਬਾ ਹਰ ਰੋਜ਼ ਸਵੇਰੇ ਆ ਕੇ ਨਦੀ ਕਿਨਾਰੇ ਬਹਿ ਜਾਂਦਾ ਹੈ ਕਿਸ਼ਤੀ ਦੇ ਕੋਲ ਲੱਗ ਕੇ ਤੇ ਵਾਜਾਂ ਮਾਰਦਾ ਛੱਲੇ ਨੂੰ। ਕਦੇ ਕੁਝ ਕਹਿੰਦਾ ਹੈ, ਕਦੇ ਪਿਆਰ ਨਾਲ ਕਹਿੰਦਾ ਹੈ, ਕਦੇ ਰੋਸੇ ਨਾਲ ਕਹਿੰਦਾ ਹੈ, ਕਦੇ ਝਿੜਕਦਾ ਹੈ ਉਹਨੂੰ, ਪਰ ਉਹ ਤਾਂ ਉਹਦੇ ਮਨ ਦੇ ਵਿੱਚ ਹੀ ਹੈ ਨਾ। ਉਦੋਂ ਹੀ ਉੱਚੀ ਬੋਲਦਾ, ਜਾਵੋ ਨੀ ਕੋਈ ਮੋੜ ਲਿਆਵੋ, ਮੇਰੇ ਨਾਲ ਗਿਆ ਅੱਜ ਲੜ ਕੇ ਧੱਕੇ ਨਾਲ ਚਲਿਆ ਗਿਆ ਸੀ। ਅੱਲਾ ਕਰੇ ਅੱਲਾ ਭੇਜ ਦੇ ਮੇਰੇ ਛੱਲੇ ਨੂੰ ਵਾਪਸ, ਕਦਮਾਂ ਦੇ ਵਿੱਚ ਮੈਂ ਜਾਨ ਧਰ ਦੂੰਗਾ। ਛੱਲਾ ਨੌ ਨੌ ਖੇਵੇ ਪੁੱਤਰ ਮਿੱਠੜੇ ਮੇਵੇ, ਅੱਲਾ ਸਭ ਨੂੰ ਦੇਵੇ, ਕਾਵਾਂ ਵੇ ਮਾਵਾਂ ਠੰਡੀਆਂ ਛਾਵਾਂ। ਮਾਂ ਯਾਦ ਆਉਂਦੀ ਹੈ ਉਹਦੀ ਛੱਲੇ ਦੀ, ਕਿਉਂਕਿ ਬਹੁਤ ਛੋਟੀ ਉਮਰ ਦੇ ਵਿੱਚ ਸੀ ਛੱਲਾ ਜਦੋਂ ਉਹ ਗੁਜ਼ਰ ਗਈ ਸੀ।
ਗੱਲ ਸੁਣ ਛੱਲਿਆ ਢੋਲਾ ਵੇ ਸਾੜ ਕੇ ਕੀਤਾ ਈ ਕੋਲਾ, ਪਿੱਛੇ ਬਚੇ ਕੁਛ ਨਹੀਂ ਕਹਿੰਦਾ। ਛੱਲਾ ਖੂਹ ਤੇ ਧਰੀਏ, ਗੱਲਾਂ ਮੂੰਹ ਤੇ ਕਰੀਏ। ਗੱਲ ਸੁਣ ਛੱਲਿਆ ਢੋਲਾ ਵੇ ਰੱਬ ਤੋਂ ਕਾਹਦਾ ਓਹਲਾ। ਹਰ ਇੱਕ ਗੱਲ ਕਰਦਾ, ਸੰਸਾਰਕ ਗੱਲ ਕਰਦਾ, ਪਰ ਉਹਦੀ ਗੱਲ ਆ ਕੇ ਕਿੱਥੇ ਮੁੱਕ ਜਾਂਦੀ ਹੈ? ਛੱਲੇ ਤੇ। ਡੂੰਘੇ ਵਿਯੋਗ ਦੇ ਵਿੱਚ ਹੌਲੀ ਹੌਲੀ ਉਹ ਇਹਨੂੰ ਗਾਉਣ ਲੱਗ ਜਾਂਦਾ ਹੈ। ਫਿਰ ਹਰ ਰੋਜ਼ ਦਾ ਉਹਦਾ ਇਹ ਇੱਕ ਚੱਕਰ, ਘਟਨਾ ਚੱਕਰ ਬਣ ਜਾਂਦਾ ਹੈ। ਲੋਕ ਵੇਖਦੇ ਹੈ ਕਿ ਉਹ ਅੱਧ ਪਾਗਲ ਹੋ ਚੁੱਕਾ ਹੈ ਤੇ ਸਵੇਰ ਤੋਂ ਸ਼ਾਮ ਤੱਕ ਛੱਲੇ ਨੂੰ ਵਾਜਾਂ ਮਾਰ ਮਾਰ ਕੇ ਇਹ ਗੀਤ ਗਾਉਂਦਾ ਰਹਿੰਦਾ ਹੈ। ਤੇ ਉੱਥੋਂ ਹੀ ਉਸੇ ਕਹਾਣੀ ਤੋਂ ਇਹ ਲੋਕ ਗੀਤ ਅਗਾਂਹ ਵਧਦਾ ਵਧਦਾ ਅੱਜ ਸਾਡੇ ਕੋਲੇ ਇਸ ਹਾਲਤ ਦੇ ਵਿੱਚ ਪਹੁੰਚਿਆ ਕਿ ਸਾਡੀ ਪੰਜਾਬੀ ਗਾਇਕੀ ਦਾ, ਸਾਡੇ ਪੰਜਾਬੀ ਸਾਹਿਤਕ ਖੇਤਰ ਦਾ, ਗੀਤਾਂ ਦੇ ਖੇਤਰ ਦਾ ਮਹਾਨ ਇਹ ਰਚਨਾ ਬਣ ਚੁੱਕੀ ਹੈ। ਧੰਨਵਾਦ ਦੋਸਤੋ।